ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਰਤ ਬਤਰਾ, ਤੁਹਾਡਾ ਪ੍ਰੋਫੈਸ਼ਨਲ ਸੋਲਰ ਐਡਵਾਈਜ਼ਰ। ਦੋਸਤੋ, ਅੱਜ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਹੋ ਰਿਹਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਨਵਾਂ ਪ੍ਰੋਡਕਟ ਲੈ ਕੇ ਆਇਆ ਦੋਸਤੋ। ਬੇਸਿਕਲੀ ਇਹ ਪ੍ਰੋਡਕਟ ਦਾ ਨਾਮ ਹੈ ਸੋਲਰ ਸਟਰੀਟ ਲਾਈਟ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਸੋਲਰ ਫਲੱਡ ਲਾਈਟ ਵੀ ਕਹਿ ਸਕਦੇ ਹਾਂ। ਦੋਸਤੋ, ਇਹ ਬੇਸਿਕਲੀ ਤੁਹਾਨੂੰ ਪ੍ਰੋਡਕਟ ਬਾਰੇ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਦੇਣਾ ਚਾਹਾਂਗਾ। ਇਹਨੂੰ ਆਪਾਂ ਕਈ ਵੀ ਕਿਤੇ ਵੀ ਇੰਸਟਾਲ ਕਰ ਸਕਦੇ ਹਾਂ, ਜਿੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ ਜਾਂ ਲਾਈਟ ਨਹੀਂ ਆ ਰਹੀ ਹੈ ਜਾਂ ਕਿਤੇ ਆਪਣਾ ਤੁਹਾਨੂੰ ਬਾਹਰੋਂ ਕਿਤੇ ਲਾਈਟ ਦਾ ਕੋਈ ਪ੍ਰੋਬਲਮ ਮਤਲਬ ਨਹੀਂ ਹੋ ਪਾ ਰਿਹਾ ਅਰੇਂਜ। ਸੋ ਇਹਨੂੰ ਤੁਸੀਂ ਈਜ਼ੀ ਟੂ ਇੰਸਟਾਲ ਆਪਾਂ ਕਿਤੇ ਵੀ ਕਿਹੜੀ ਜਗ੍ਹਾ ਵੀ ਇਹਨੂੰ ਕਰ ਸਕਦੇ ਹਾਂ। ਬੇਸਿਕਲੀ ਇਹਨੂੰ ਆਪਾਂ ਜਿਹੜੀ ਲਾਈਟ ਹੈ, ਮੈਂ ਤੁਹਾਨੂੰ ਥੋੜਾ ਦੱਸ ਦਿੰਦਾ, ਇਹ ਸੌ ਵਾਟ ਦੀ ਸੋਲਰ ਫਲੱਡ ਲਾਈਟ ਆਪਾਂ ਇਹਨੂੰ ਕਾਊਂਟ ਕਰਦੇ ਹਾਂ। ਇਸ ਦੇ ਨਾਲ ਤੁਹਾਨੂੰ ਲਾਈਟ ਮਿਲ ਜਾਂਦੀ ਹੈ ਦੋਸਤੋ, ਨਾਲ ਤੁਹਾਨੂੰ ਰਿਮੋਟ ਮਿਲ ਜਾਂਦਾ ਹੈ, ਨਾਲ ਤੁਹਾਨੂੰ ਮੋਡਿਊਲ ਮਿਲ ਜਾਂਦਾ, ਸੋਲਰ ਪੈਨਲ ਮਿਲ ਜਾਂਦਾ ਹੈ, ਨਾਲ ਤੁਹਾਨੂੰ ਤਿੰਨ ਤੋਂ ਚਾਰ ਮੀਟਰ ਤਾਰ ਮਿਲ ਜਾਂਦੀ ਹੈ, ਨਾਲ ਤੁਹਾਨੂੰ ਐਕਸੈਸਰੀ ਵਗੈਰਾ ਮਿਲ ਜਾਂਦੀ ਹੈ। ਤੁਹਾਨੂੰ ਇੱਕ ਵਾਰ ਲਾਈਟ ਔਨ ਕਰਕੇ ਵੀ ਦਿਖਾਵਾਂਗੇ ਦੋਸਤੋ। ਆ ਦੇਖ ਸਕਦੇ ਹੋ, ਬਹੁਤ ਹੀ ਅੱਛੀ ਤੇ ਪਿਆਰੀ ਲਾਈਟ ਹੈ ਤੇ ਇਹ ਲਾਈਟ ਜਿਹੜੀ ਹੈ ਇਹ ਬਹੁਤ ਅੱਛੀ ਰੋਸ਼ਨੀ ਕਰ ਦਿੰਦੀ ਹੈ। ਬੇਸਿਕਲੀ ਇਹਨੂੰ ਤੁਸੀਂ ਰਿਮੋਟ ਨਾਲ ਵੀ ਚਲਾ ਸਕਦੇ ਹੋ, ਰਿਮੋਟ ਤੋਂ ਇਲਾਵਾ ਆਟੋ ਕਰਕੇ ਵੀ ਤੁਸੀਂ ਇਹਨੂੰ ਆਪਣਾ ਚਲਾ ਸਕਦੇ ਹੋ। ਦਸ ਘੰਟੇ ਤੋਂ ਜ਼ਿਆਦਾ ਦਾ ਤੁਹਾਨੂੰ ਬੈਕਅਪ ਮਿਲ ਜਾਂਦਾ ਹੈ। ਸੋ ਦੋਸਤੋ, ਸੋਲਰ ਬਾਰੇ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, solar on grid, solar off grid, solar hybrid, solar irrigation pump, solar water heater, ਇਸ ਤੋਂ ਇਲਾਵਾ ਜਿਹੜੇ ਵੀ ਸੋਲਰ ਦੇ ਪ੍ਰੋਡਕਟਸ ਹੈ, ਸਾਨੂੰ ਨੀਚੇ ਦਿੱਤੇ ਗਏ ਨੰਬਰਾਂ ਦੇ ਉੱਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਕਮੈਂਟ ਜਾਂ ਸ਼ੇਅਰ ਕਰਨਾ ਜ਼ਰੂਰ ਨਾ ਭੁੱਲਿਓ। ਸੋ ਅੱਜ ਹੀ ਅਗਰ ਤੁਸੀਂ ਸਾਡੇ ਨਾਲ ਇਹ ਲਾਈਟ ਪਰਚੇਜ਼ ਕਰਨਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰਿਓ। ਸਤਿ ਸ਼੍ਰੀ ਅਕਾਲ ਜੀ।